ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ BKU Mansa ਵੱਲੋਂ ਅੱਜ ਘਰ ਘਰ ਸੱਦਾ ਦਿੱਤਾ ਗਿਆ ਹੈ। ਸਾਰਿਆਂ ਯੂਨੀਅਨਾਂ ਨੂੰ ਮੈਂ ਇੱਕ ਦਿਨ ਆਪਣੀ ਫੇਸਬੁੱਕ ਪੇਜ ਤੇ ਵੀ ਮੈਸੇਜ ਪਾਇਆ ਸੀ ਵੀ SKM ਨੂੰ ਚਾਹੀਦਾ ਵੀ ਉਹ ਡੱਲੇਵਾਲ ਸਾਹਿਬ ਦਾ ਤੁਰੰਤ ਸਾਥ ਦੇਣ ਸਾਰੇ ਮਤਭੇਦ ਭੁਲਾ ਕੇ, ਤਾਂ ਕਿ ਜਿਹੜਾ ਆਪਣਾ ਏਜੰਡਾ ਲੈ ਕੇ ਚੱਲੇ ਆ, MSP ਦਾ ਕਾਨੂੰਨ, ਉਹ ਜਿਹੜੇ ਕਾਲੇ ਕਾਨੂੰਨ ਆ, ਉਹ ਲਿਖਤੀ ਰੂਪ ਦੇ ਵਿੱਚ MSP ਲੈਣੀ ਆਪਾਂ, ਉਹਦਾ ਕਾਨੂੰਨ ਲਿਖਤੀ ਰੂਪ 'ਚ ਲੈਣਾ ਹੈ। ਤੇ ਹੋਰ ਬਹੁਤ ਸਾਰੇ ਕਿਸਾਨੀ ਨਾਲ ਸੰਬੰਧਿਤ ਮਸਲੇ ਆ, ਜਿਨ੍ਹਾਂ ਦੀ ਖਾਤਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ। ਆਪਾਂ ਕੀ ਸੋਚਦੇ ਹਾਂ ਵੀ ਕਦੋਂ ਜਾਣਾ ਹੈ ਉੱਥੇ ਖਨੌਰੀ ਬਾਰਡਰ ਤੇ? ਇਹ ਬਹੁਤ ਆਪਣੀ, ਮੈਂ ਕਹਿ ਦੂੰਗਾ, ਨੀਚੇ ਪੱਧਰ ਦੀ ਸੋਚ ਹੈ। ਜੇ ਉਹਦੇ ਮੈਂ ਉੱਦੇ ਵੀ ਕਿਹਾ ਸੀ ਵੀ ਜੇ ਪਹਿਲਾਂ ਦਿੱਲੀ ਮੋਰਚੇ ਤੇ ਇੱਕ ਮਹੀਨਾ ਬਹਿ ਜਾਂਦੇ ਤਾਂ ਪੰਜਾਬ ਦੇ ਜਿਹੜੇ ਕਿਸਾਨੀ ਮਸਲੇ ਆ, ਇਹਨਾਂ ਦੀ ਖਾਤਰ ਆਪਾਂ ਨੂੰ ਆਹ ਦਿਨ ਨਾ ਦੇਖਣੇ ਪੈਂਦੇ। ਹੁਣ ਦੁਬਾਰਾ ਫੇਰ ਇੱਕ ਬਹੁਤ ਵੱਡਾ ਯੁੱਧ ਲਾਉਣਾ ਪੈ ਗਿਆ। ਡੱਲੇਵਾਲ ਸਾਹਿਬ ਨੂੰ ਤਕਰੀਬਨ ਇੱਕ ਮਹੀਨੇ ਤੋਂ ਉੱਤੇ ਹੋ ਗਿਆ ਮਰਨ ਵਰਤ ਤੇ ਬੈਠਿਆਂ ਨੂੰ। ਆਪਾਂ ਸਾਰਿਆਂ ਨੂੰ ਇਸ ਵਿਸ਼ੇ ਤੇ ਮਤਭੇਦ ਭੁਲਾ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ, ਤਾਂ ਕਿ ਜਿਹੜਾ ਆਪਣਾ ਮਨੋਰਥ ਹੈ, ਆਪਣੀ ਜਿੱਤ ਹੈ, ਜਾਂ ਪੰਜਾਬ ਦੇ ਕਿਸਾਨੀ ਦੇ ਭਲੇ ਲਈ ਆਪਣੀ ਜਿੱਤ ਹੈ, ਉਹ ਆਪਣੀ ਪੂਰੀ ਹੋ ਸਕੇ। ਇਹੀ ਬੇਨਤੀ ਹੈ ਵੀ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਸਾਰੀਆਂ ਜਥੇਬੰਦੀਆਂ ਮਤਭੇਦ ਭੁਲਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਨਹੀਂ, ਉਹ ਆਪਾਂ ਕਰ ਲਾਂਗੇ।